ਦੋਸਤੋ ਚੰਡੀਗੜ੍ਹ ਪੁਲਿਸ ਵੱਲੋਂ ਸਾਡੇ ਉੱਤੇ ਅਣਪਛਾਤੇ ਲੋਕਾਂ ਦੇ ਉੱਤੇ ਤੇ ਇਹ ਨੰਬਰ ਵੀ ਬਿਨਾ ਦੱਸੇ ਵੀ ਕਿੰਨੇ ਲੋਕਾਂ ਦੇ ਉੱਤੇ 17 ਵਾ ਹੇਟ ਪਰਚੇ ਦਰਜ ਕੀਤੇ ਗਏ ਨੇ ਇਹ ਪਰਚੇ ਦਰਜ ਕੀਤੇ ਗਏ ਨੇ ਇਸ ਕਰਕੇ ਵੀ 10 ਤਰੀਕ ਨੂੰ ਯੂਨੀਵਰਸਿਟੀ ਦੇ ਗੇਟ ਨੰਬਰ 1 ਤੇ ਯਾਨੀ ਚੰਡੀਗੜ੍ਹ ਪੁਲਿਸ ਨੇ ਆਪਦੀ ਸਾਡੇ ਉੱਤੇ ਲਾਠੀ ਚਾਰਜ ਕੀਤਾ ਵਿਦਿਆਰਥੀਆਂ ਦੇ ਨਾਲ ਜਿਹੜੇ ਬਾਹਰੋਂ ਆਏ ਕਿਸਾਨ ਨੌਜਵਾਨ ਇਹਦੇ ਨਾਲ ਪੰਥਕ ਜਥੇਬੰਦੀਆਂ ਤੋਂ ਲੋਕ ਸੀਗੇ ਟੀਚਰਸ ਫਰੰਟ ਸੀਗੇ ਹੋਰ ਲੋਕ ਸੀਗੇ ਉਹਨਾਂ ਸਾਰਿਆਂ ਤੇ ਲਾਠੀ ਚਾਰਜ ਕੀਤਾ ਗਿਆ ਸੀ ਤੇ ਉਹਨਾਂ ਨੂੰ ਬੱਸਾਂ ਵਿੱਚ ਧੱਕ ਕੇ ਜੇਲ੍ਹ ਵੱਲ ਲੈ ਕੇ ਗਿਆ ਸੀ ਪਰ ਲੋਕ ਲੋਕਾਂ ਦੇ ਉੱਤੇ ਵਾਪਸ ਉਹਨਾਂ ਨੂੰ ਕੀ ਉਹਨਾਂ ਨੇ ਕੀ ਦਿੱਤਾ ਕਿ ਸਾਡੇ ਉੱਤੇ ਅੱਜ ਪਰਚੇ ਦਰਜ ਕਰ ਦਿੱਤੇ ਗਏ ਨੇ ਦੋਸਤੋ ਇਹਦਾ ਕਾਰਨ ਇਹ ਹੈ ਵੀ ਇਹ ਅਣਪਛਾਤੇ ਲੋਕਾਂ ਦੇ ਉੱਤੇ ਕਿਉਂ ਕੀਤਾ ਗਿਆ ਵੀ ਕੱਲ ਨੂੰ ਜਦੋਂ ਇਹਨਾਂ ਨੇ ਸਾਨੂੰ ਡਰਾਉਣਾ ਧਮਕਾਉਣਾ ਹੋਊਗਾ ਤਾਂ ਜਿਹੜੇ ਵੀ ਇਸ ਸੰਘਰਸ਼ ਦੇ ਵਿੱਚ ਸਰਗਰਮ ਲੋਕ ਨੇ ਉਹਨਾਂ ਨੂੰ ਟਾਰਗੇਟ ਕੀਤਾ ਜਾ ਸਕੇ ਤੇ ਅਸੀਂ ਦੱਸ ਦੇਣਾ ਚਾਹੁੰਦੇ ਆ ਕਿ ਚੰਡੀਗੜ੍ਹ ਪੁਲਿਸ ਦੇ ਪਰਚਿਆਂ ਤੋਂ ਨਾ ਤਾਂ ਅਸੀਂ ਪਹਿਲਾਂ ਡਰੇ ਆ ਨਾ ਹੁਣ ਡਰਦੇ ਆ ਪਿਛਲੇ ਸਾਲ ਵੀ ਸੈਨੇਟ ਦੇ ਸੰਘਰਸ਼ ਨੂੰ ਲੈ ਕੇ ਹੀ ਅਸੀਂ ਪ੍ਰੋਟੈਸਟ ਕਰ ਰਹੇ ਸੀਗੇ ਤੇ ਚੰਡੀਗੜ੍ਹ ਪੁਲਿਸ ਨੇ ਸਾਡੇ ਉੱਤੇ ਲਾਠੀ ਚਾਰਜ ਕਰਕੇ ਸਾਡੇ ਉੱਤੇ ਪਰਚੇ ਮੜੇ ਸੀ ਤੇ ਅਸੀਂ ਨਾ ਤਾਂ ਹੁਣ ਡਰੇ ਆ ਨਾ ਹੀ ਅੱਗੇ ਨਾਲ ਪਰਚੇ ਪਰਚੇ ਤੋਂ ਡਰਦੇ ਆ ਅਸੀਂ ਇਹ ਮੰਨਦੇ ਆ ਕਿ ਜੇ ਲੋਕ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਾਡੇ ਨਾਲ ਸਮਰਥਨ ਕਰਨ ਲਈ ਇੱਥੇ ਆ ਸਕਦੇ ਨੇ ਤੇ ਕੱਲ ਨੂੰ ਜੇ ਚੰਡੀਗੜ੍ਹ ਪੁਲਿਸ ਇਹੋ ਜਿਹਾ ਕੋਈ ਟੁੱਟੂ ਪਰਚਾ ਸਾਡੇ ਉੱਤੇ ਕਰਦੀ ਹੈ ਤਾਂ ਉਦੋਂ ਵੀ ਲੋਕ ਸਾਡੇ ਨਾਲ ਅਸਕਰਾਵਾਂਗੇ ਅਸੀਂ ਇਹ ਮੰਗ ਕਰਦੇ ਆਂ ਕਿ ਚੰਡੀਗੜ੍ਹ ਪੁਲਿਸ ਤੁਰੰਤ ਤੌਰ ਤੇ ਇਹ ਪਰਚੇ ਰੱਦ ਕਰੇ ਇਹ ਝੂਠੇ ਪਰਚੇ ਨੇ ਤੇ ਇਹਨਾਂ ਨੂੰ ਰੱਦ ਕੀਤਾ ਜਾਵੇ ਦੋਸਤੋ ਦੂਸਰੀ ਗੱਲ ਇਹ ਹੈ ਪਿਛਲੇ ਦਿਨੀ ਪੰਜਾਬ ਹਾਈ ਕੋਰਟ ਦੇ ਵੱਲੋਂ ਇੱਕ ਬਿਆਨ ਜਾਰੀ ਹੋਇਆ ਉਹ ਬਿਆਨ ਇਹ ਸੀਗਾ ਵੀ ਵਿਦਿਆਰਥੀਆਂ ਨੂੰ ਇਹ ਹਿਦਾਇਤ ਦਿੱਤੀ ਜਾਂਦੀ ਹੈ ਇਹ ਸਲਾਹ ਦਿੱਤੀ ਜਾਂਦੀ ਹੈ ਵੀ ਤੁਸੀਂ ਤੁਹਾਡਾ ਕੰਮ ਪੜਾਈ ਹੈ ਤੁਸੀਂ ਆਪਣੀਆਂ ਕਲਾਸਾਂ ਲਾਓ ਤੇ ਪੜੋ ਪੜੋ ਤੇ ਇਹ ਜਿਹੜਾ ਧਰਨਾ ਹੈ ਇਹਨੂੰ ਚੱਕੋ ਦੋਸਤੋ ਪਹਿਲੀ ਗੱਲ ਤਾਂ ਇਹ ਸਪਸ਼ਟ ਕਰਨਾ ਦੇਣਾ ਚਾਹੁੰਦੇ ਆਂ ਅਸੀਂ ਕਿ ਅਸੀਂ ਅਦਾਲਤ ਵਿੱਚ ਹਾਈ ਕੋਰਟ ਦੇ ਵਿੱਚ ਕੋਈ ਅਪੀਲ ਕੋਈ ਰਿਟ ਕੋਈ ਪਟੀਸ਼ਨ ਨਹੀਂ ਪਾਈ ਹੋਈ ਇਹ ਇਸ ਕਰਕੇ ਹੈ ਵੀ ਅਸੀਂ ਹਾਈ ਕੋਰਟ ਦੇ ਵੱਲੋਂ ਇਨਸਾਫ ਕਿੰਨਾ ਕੁ ਲੋਕਾਂ ਨੂੰ ਦੇ ਦੇ ਸਕਦੀ ਹੈ ਉਹ ਇਹਦੀ ਆਪਣੇ ਕੋਲ ਉਧਾਰਨਾ ਪਹਿਲਾਂ ਤੋਂ ਹੈਗੀਆਂ ਨੇ ਇਸ ਕਰਕੇ ਸਾਨੂੰ ਯਕੀਨ ਹੈ ਵੀ ਜਿਹੜਾ ਲੋਕਾਂ ਦੇ ਲਈ ਜਿਹੜਾ ਹੱਕ ਨੇ ਉਹ ਅਸੀਂ ਸੰਘਰਸ਼ ਕਰਕੇ ਲੈ ਸਕਦੇ ਆਂ ਉਦਾਹਰਨਾਂ ਦੀ ਗੱਲ ਕਰੀਏ ਤਾਂ ਆਪਾਂ ਕਿਸਾਨੀ ਸੰਘਰਸ਼ ਵੇਲੇ ਗੱਲ ਕਰ ਲਈਏ ਜੈਸਾ ਯੂਨੀਵਰਸਿਟੀ ਦੀ ਹਿੰਦਾਰਨ ਹੋਵੇ ਵੀ ਐਫੀਡੇਵਿਟ ਵਾਲੇ ਮਸਲੇ ਦੇ ਉੱਤੇ ਹਾਈ ਕੋਰਟ ਨੇ ਇਹ ਕਿਹਾ ਸੀਗਾ ਵੀ ਤੁਹਾਡਾ ਰਾਈਟ ਟੂ ਪ੍ਰੋਟੈਸਟ ਰਾਈਟ ਟੂ ਐਜੂਕੇਸ਼ਨ ਤੋਂ ਜ਼ਿਆਦਾ ਜ਼ਰੂਰੀ ਨਹੀਂ ਹੈਗਾ ਇਸ ਕਰਕੇ ਤੁਸੀਂ ਐਫੀਡੇਵਿਟ ਸਾਈਨ ਕਰਕੇ ਦਿਓ ਵੀ ਤੁਸੀਂ ਪ੍ਰੋਟੈਸਟ ਨਹੀਂ ਕਰੋਗੇ ਇਸ ਕਰਕੇ ਸਾਨੂੰ ਅੱਜ ਜੀ ਯਕੀਨ ਹੈਗਾ ਵੀ ਸਾਨੂੰ ਜੇ ਇਨਸਾਫ ਤੇ ਸਾਨੂੰ ਆਪਣਾ ਹੱਕ ਕਿਤੇ ਮਿਲ ਸਕਦਾ ਹੈ ਤਾਂ ਉਹ ਲੋਕਾਂ ਦੇ ਸੰਘਰਸ਼ ਤੋਂ ਹੀ ਮਿਲ ਸਕਦਾ ਹੈ ਦੋਸਤੋ ਇਸ ਕਰਕੇ ਅਸੀਂ 20 ਤਰੀਕ ਨੂੰ ਪੰਜਾਬ ਯੂਨੀਵਰਸਿਟੀ ਵਿੱਚ ਹੀ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਵੱਲੋਂ ਇੱਕ ਸੱਦਾ ਦਿੰਨੇ ਆ ਤੁਹਾਨੂੰ ਪੰਜਾਬ ਤੇ ਹੋਰ ਥਾਵਾਂ ਦੀਆਂ ਜਿਹੜੀਆਂ ਵੀ ਜਨਤਕ ਜਮੂਰੀ ਜਥੇਬੰਦੀਆਂ ਨੇ ਉਹਨਾਂ ਦੇ ਨੁਮਾਇੰਦਿਆਂ ਨੂੰ ਸੱਦਾ ਆ ਵੀ ਤੁਸੀਂ ਆ ਕੇ ਇਸ ਮੀਟਿੰਗ ਵਿੱਚ ਸ਼ਾਮਲ ਹੋ ਇਸ ਮੀਟਿੰਗ ਵਿੱਚ ਜਦੋਂ ਗੱਲਬਾਤ ਕਰਕੇ ਇਹ ਤੋਂ ਬਾਅਦ ਐਲਾਨ ਕਰਾਂਗੇ ਵੀ ਸਾਡੀ ਅਗਲੀ ਕਾਲ ਕੀ ਹੋਊਗੀ ਤੇ ਚੰਡੀਗੜ੍ਹ ਪੁਲਿਸ ਤੇ ਮੋਦੀ ਸਰਕਾਰ ਨੂੰ ਵੀ ਇੱਕ ਚੇਤਾਵਨੀ ਹੈ ਵੀ ਇਹ ਜਿਹੜੇ ਜਿਹੜੀ 10 ਤਰੀਕ ਦੀ ਕਾਲ ਸੀਗੀ ਇਹ ਕਾਲ ਉਸ ਤੋਂ ਵੀ ਵੱਡੀ ਕਾਲ ਹੋਊਗੀ ਜਦੋਂ ਤੱਕ ਸੈਨੇਟੀਆਂ ਜੁੜਾ ਬਹਾਲ ਨਹੀਂ ਹੁੰਦੀਆਂ ਅਸੀਂ ਆਪਣਾ ਸੰਘਰਸ਼ ਹੋ